ਜੋਖਰੀ ਘੜੀ ਵਿੱਚ युवराज ਭਪਿੰਦਰ ਸਿੰਘ ਜੀ ਡੇਰਾ ਸੰਤ ਬਾਬਾ ਪ੍ਰੇਮ ਸਿੰਘ ਜਿੰਬਰਾਲੇ ਵਾਲੇ ਇੱਥੇ ਮੈਂ ਇੱਕ ਬੇਨਤੀ ਕਰਦਿਆਂ 1988 ਦੇ ਅੰਦਰ ਜਦੋਂ ਇੱਥੇ ਹੜ੍ਹ ਨੇ ਸਭ ਕੁਝ ਹੀ ਤਬਾਹ ਕਰ ਦਿੱਤਾ ਸੀ ਕੋਈ ਕਿਸੇ ਨੇ ਸਾਡੀ ਸਾਰ ਨਹੀਂ ਛਿ ਲਈ ਉਸ ਵੇਲੇ ਬੀਬੀ ਜਗੀਰ ਕੌਰ ਜੀ ਉਹ ਆਏ ਸਨ ਰੜੇ ਤੋਂ ਲੈ ਕੇ ਧਾਰੀ ਵਾਲ ਬੇਡ ਤੱਕ ਉਹ ਪਹਿਲੇ ਨੇਤਾ ਸਨ ਜਿਨ੍ਹਾਂ ਨੇ ਬਿਨਾ ਭਾਤ ਪੋਜ਼ ਬਿਨਾ ਕਿਸੇ ਧਰਮ ਤੋਂ ਬਿਨਾ ਕਿਸੇ ਗੱਲ ਤੋਂ ਚੂੜੀ ਚਾਰਾ ਉਸ ਤੋਂ ਬਾਅਦ ਬਸਤਰ ਉਹ ਸਾਰੇ ਬੰਦੇ ਸਨ ਤੇ ਉਹਨਾਂ ਦਾ ਰਿਕਾਰਡ ਬਣਿਆ ਸੀ ਲਗਾਤਾਰੀ ਲੰਗਰ ਪਕਾ ਕੇ ਡੇਰੇ ਬੇਗੋਲ ਤੋਂ ਉਹ ਪਚਾਉਂਦੇ ਰਹੇ ਨੇ ਔਰ ਉਹਦਾ ਸੱਟਾ ਕੀ ਨਿਕਲਿਆ ਜਦੋਂ ਇਲੈਕਸ਼ਨ ਲੜੇ ਇੰਨਾ ਪਿਆਰ ਦਿੱਤਾ ਲੋਕਾਂ ਨੇ 28000 ਦੀ ਵੱਡੀ ਲੀਡ ਨੂੰ ਜਿੱਤੇ ਸਨ ਜਿਹੜਾ ਵੀ ਗੁਰਮਖੋ ਕੰਮ ਕਰੇਗਾ ਉਹਦਾ ਨਾਮ ਆਵੇਗਾ ਇੱਥੇ ਕਿਸੇ ਪਾਰਟੀ ਨਾਲ ਕੋਈ ਸਬੰਧਤ ਨਹੀਂ ਕਿਸੇ ਨਾਲ ਕੋਈ ਨਹੀਂ ਆਪਾਂ ਸਾਰੇ ਸਹਿਯੋਗ ਦੇ ਰਹੇ ਆਂ ਬੜੀ ਵੱਡੀ ਗਿਣਤੀ ਦੇ ਅੰਦਰ ਉਹ ਲਗਾਤਾਰ ਪਿੱਛੇ 15-20 ਦਿਨਾਂ ਤੋਂ ਤੁਸੀਂ ਜਿੰਨਾ ਵੀ ਸਮਾਨ ਆ ਰਿਹਾ ਬੜੇ ਤਰੀਕੇ ਨਾਲ ਸਿ ਵੰਡ ਰਹੇ ਆਂ ਦੇਖੋ ਜਿਨ੍ਹਾਂ ਲੋਕਾਂ ਦੇ ਮੰਡ ਦੇ ਅੰਦਰ ਡੰਗਰ ਸਨ ਇੱਥੇ ਬੈਠੇ ਨੇ ਅਸੀਂ ਉਹਨਾਂ ਨੂੰ ਪ੍ਰਾਇੋਰਟੀ ਦੇ ਰਹੇ ਆ ਇਹ ਤੇ ਪ੍ਰਮਾਤਮਾ ਕਿਤੇ ਕਿਸੇ ਨੂੰ ਤਰਾਸੀ ਦੇਣਾ ਪੂਰਾ ਪੰਜਾਬ ਅੱਜ ਹੜਾਂ ਦੀ ਮਾਰ ਇੱਥੇ ਤੇ ਮਦਦ ਕੌਣ ਕਰ ਰਿਹਾ ਜਥੇਬੰਦੀਆਂ ਭੈਣ ਭਰਾ ਰਲ ਕੇ ਇੱਕ ਦੂਜੇ ਦਾ ਦੁੱਖ ਮਿਟਾ ਰਹੇ ਨੇ ਇਹ ਬੜੀ ਵੱਡੀ ਤਰਾਸਤੀ ਦੇ ਨਾਲ ਉਹਨਾਂ ਨੇ ਇਹਨੂੰ ਨਿਜਠਿਆ ਤੇ ਅਸੀਂ ਬਹੁਤ ਤੁਹਾਡੇ ਧੰਨਵਾਦੀ ਆ ਸ਼ੰਤ ਬਾਬਾ ਪ੍ਰਿੰਸੀ ਨੰਰਾਲੇ ਵਾਲੇ ਡੇਰੇ ਵਾਲੇ ਬੀਬੀ ਜਕੌਰ ਜੀ ਤੇ युवराज ਭੁਪਿੰਦਰ ਸਿੰਘ ਸਾਡੇ ਵਿੱਚ ਚੇਚੇ ਤੌਰ ਤੇ ਆਏ ਨੇ ਉਹਨਾਂ ਨੇ ਇਹ ਗੱਲ ਕਹੀ ਹੈ ਪੰਜਾਬ ਬੋਰੇ ਤੁਹਾਨੂੰ ਹੁਣ ਲਾ ਦਿੰਦੇ ਆ ਛੌਖਰ ਵੀ ਵੰਡ ਕੇ ਗਏ ਨੇ ਤੇ ਸਬਰ ਸੰਤੋਖ ਨਾਲ ਦੇਖੋ ਜਿੱਥੇ ਸਾਡਾ ਐਡਾ ਵੱਡਾ ਨੁਕਸਾਨ ਹੋਇਆ ਸਭ ਤੋਂ ਵੱਡੀ ਗੱਲ ਹੈ ਬਿਨਾ ਸੰਤੋਖ ਨਾ ਹੀ ਕੋ ਰਾਜ ਹੈ ਭਰਾਪੀ ਜਿਹਦੇ ਭਰਾ ਮਤ ਕਰ ਰਹੇ ਨੇ ਇਦਾਂ ਮਦਦ ਕਰੋ ਇੰਨਾ ਨੁਕਸਾਨ ਹੋਇਆ ਉਹ ਵੀ ਝੱਲਿਆ ਆਪਾਂ ਇੱਕ ਦੂਜੇ ਨਾਲ ਸਹਿਯੋਗ ਦਿਓ ਤੇ ਬਹੁਤ ਬਹੁਤ ਧੰਨਵਾਦ ਡੇਰੇ ਦਾ ਜਿੱਥੋਂ ਲੰਗਰ ਪਕਾ ਕੇ ਰੜੇ ਟਾਲੀ ਤੋਂ ਲੈ ਕੇ ਥਾਰੀ ਬਾਦ ਬੇੜ ਤੱਕ ਰੋਜ਼ਾਨਾ ਪਛਾਰੇ ਨੇ ਫੀਡ ਪਛਾਰੇ ਨੇ ਚੌਖਰ ਪਰਾਦੇ ਨੇ ਜਿੱਥੇ ਵੀ ਲੋੜ ਆ ਉਹਨਾਂ ਕਿਹਾ ਅਸੀਂ ਫੇਰ ਆਵਾਂਗੇ ਤੁਹਾਨੂੰ ਔਰ ਹੋਰ ਉਹਨਾਂ ਨੇ ਇੱਕ ਵੱਡੀ ਗੱਲ ਦੱਸੀ ਹੈ ਜਦੋਂ ਇਹ ਸਾਰਾ ਕੰਮ ਨਿਬੜ ਜਾਂਦਾ ਹੈ ਡੀਜ਼ਲ ਦੀ ਉਹਨਾਂ ਲੋਕਾਂ ਦੀ ਟਰੈਕਟਰ ਜਿਹੜੇ ਨੇ ਲਾ ਕੇ ਉਹ ਵੀ ਜਿੰਨੇ ਸਾਨੂੰ ਲੋੜ ਹੈ ਉਹਦੀ ਮਤ ਕਰਾਂਗੇ ਏਦੋਂ ਬਾਅਦ ਹੋਰ ਆਪਾਂ ਨੂੰ ਕੀ ਚਾਹੀਦਾ ਦੇਖੋ ਬਾਹ ਫੜਦੀਆਂ ਆਪਾਂ ਉਹਨਾਂ ਦਾ ਵੀ ਸਹਿਯੋਗ ਕਰਨਾ ਹੈ ਉਹਨਾਂ ਨਾਲ ਵੀ ਪਿਆਰ ਦੀ ਗੱਲ ਕਰਨੀ ਹੈ ਹੁਣ ਕੋਈ ਬੰਦਾ ਪੰਜ ਪੰਜ ਚਾਰ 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 ਦੇ ਵੀ ਗੱਠੇ ਲੈ ਰਿਹਾ ਸਾਰੇ ਵੀ ਆਪਾਂ ਰਲ ਮਿਲ ਕੇ ਇਹਨੂੰ ਇਹਠ ਨਾਲ ਸਹਿਯੋਗ ਦਿਓ ਹੁਣ ਮੈਂ ਬੇਨਤੀ ਕਰਾਂ युवराज ਭਪਿੰਦਰ ਸਿੰਘ ਜਿਹੜੇ ਉੱਚੇ-ਉੱਚੇ ਤੌਰ ਤੇ ਸਵੇਰ ਦੇ ਚੱਲੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਇਹਨਾਂ ਸੰਗਤਾਂ ਨੂੰ ਦੁੱਖ ਦੀ ਘੜੀ ਵਿੱਚ ਆਪਣੇ ਕੋਈ ਸ਼ਬਦ ਜਿਹੜੇ ਨੇ ਉਹ ਕੋਨਾ ਸਾਜ ਪਾਉਣ ਜੀ युवराज ਭਪਿੰਦਰ ਸਿੰਘ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਸਤਿਕਾਰਯੋਗ ਸਰਦਾਰ ਗਰੀਬ ਸਿੰਘ ਜੀ ਜਿਨ੍ਹਾਂ ਨੇ ਬੜੇ ਵਿਸਤਾਰ ਨਾਲ ਦੱਸਿਆ ਕਿਉਂਕਿ ਸਾਡੇ ਬਜ਼ੁਰਗ ਇੱਕ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਵੀ ਜਿਹੜੇ ਰੈਂਪ ਤੇ ਆਪਾਂ ਜਿਹੜੇ ਤੁਸੀਬਨ ਤੇ ਖੜੇ ਆ ਇਹ ਵੀ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲਿਆਂ ਦੇਰੇ ਦੀ ਦੇਣ ਆ ਬਾਬਾ ਰਾਮ ਸਿੰਘ ਜੀ ਜਿਹਦੇ ਮੰਤਰੀ ਰਹੇ ਉਹਨਾਂ ਨੇ ਇਹ ਤੁਸੀਬਨ ਬਣਾਇਆ ਸੀ ਜਿਹਦੇ ਅੱਜ ਦੇ ਪਿੰਡਾਂ ਨੂੰ ਬਚਾ ਕੇ ਰੱਖਿਆ ਠੀਕ ਹੈ ਜਿਹੜੇ ਮੰਡ ਵਿੱਚ ਸਾਡੇ ਵੀ ਰਹਿੰਦੇ ਉਹਨਾਂ ਦਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਇਆ ਹੈ ਤੇ ਹਮੇਸ਼ਾ ਹੀ ਸਾਡਾ ਫਰਜ਼ ਬੰਦਾ ਹੈ ਵੀ ਸਾਡੀ ਇਲਾਕੇ ਦੀ ਸੰਗਤ ਹੈ ਸਾਡਾ ਆਪਣਾ ਪਰਿਵਾਰ ਹੈ ਵੀ ਅਸੀਂ ਇਹਨਾਂ ਦੇ ਵਿੱਚ ਦੁੱਖ ਸੁੱਖ ਚ ਇਹਨਾਂ ਦਾ ਸਾਥ ਦਈਏ ਤੇ ਰਲ ਕੇ ਜਿਹੜੀ ਵੀ ਇਹ ਬਫਤਾ ਬਣੀ ਆ ਭਾਵੇਂ ਕੋਈ ਕਹਿੰਦੀ ਹੈ ਵੀ ਇਹ ਕੁਦਰਤੀ ਨਹੀਂ ਹੈ ਕੋਈ ਚਾਲਾਂ ਵੀ ਹੋ ਸਕਦੀਆਂ ਸਰਕਾਰਾਂ ਦੀਆਂ ਵੀ ਪੰਜਾਬ ਦੀਆਂ ਜਿਹੜੀਆਂ ਜ਼ਮੀਨਾਂ ਉਹਨਾਂ ਨੇ ਖੜਪਣੀਆਂ ਨੇ ਉਹਨਾਂ ਦਾ ਕਾਰਨ ਵੀ ਹੋ ਸਕਦਾ ਵੀ ਇਹ ਜਾਣ ਕੇ ਪਾਣੀ ਛੱਡਿਆ ਗਿਆ ਹੋਵੇ ਵੀ ਇਹ ਪੰਜਾਬ ਦੇ ਲੋਕਾਂ ਨੂੰ ਜੇ ਉਦਾਂ ਜ਼ਮੀਨਾ ਨਹੀਂ ਦਿੰਦੇ ਤੇ ਇਦਾਂ ਧੱਕੇ ਨਾਲ ਲੈ ਲਈਏ ਪਰ ਉਹ ਸਰਕਾਰਾਂ ਨੂੰ ਇਸ ਗੱਲ ਦਾ ਪਤਾ ਨਹੀਂ ਵੀ ਇਹ ਉਹ ਪੰਜਾਬ ਜਿਹੜਾ ਸਾਰਾ ਹਿੰਦੁਸਤਾਨ ਨੂੰ ਸੰਭ ਸਕਦਾ ਤੇ ਆਪਣੇ ਪੰਜਾਬ ਨੂੰ ਸੰਭਲ ਲਈ ਤੇ ਅਸੀਂ ਬਹੁਤ ਹਾਂ ਸਾਨੂੰ ਕੋਈ ਇਡਾ ਵੱਡਾ ਸਹਿਯੋਗ ਦੀ ਲੋੜ ਨਹੀਂ ਪਰ ਜਿਹੜੀਆਂ ਸਰਕਾਰਾਂ ਨੇ ਅੱਜ ਤੱਕ ਇੰਨੇ ਦਿਨ ਹੋ ਗਏ ਐ ਇੱਕ ਵਾਰ ਵੀ ਸਾਰ ਨਹੀਂ ਲਈ ਬਾਹ ਨਹੀਂ ਫੜੀ ਇਹ ਬੜੀ ਸ਼ਰਮ ਵਾਲੀ ਗੱਲ ਹੈ ਬਹੁਤ ਵੱਡੇ ਪੱਧਰ ਦੇ ਨਾਲ ਪੰਜਾਬ ਦੇ ਲੋਕਾਂ ਨੇ ਬਦਲਾਅ ਲਿਆਂਦਾ ਸੀ ਕਹਿੰਦੇ ਸੀ ਬਦਲਾਅ ਲੈ ਕੇ ਆਉਣਾ ਤੇ ਸਰਕਾਰ ਇਸ ਕੰਮ 'ਚ ਬਿਲਕੁਲ ناکਾਮ ਹੋ ਗਈ ਫੇਲ ਹੋ ਗਈ ਹੈ ਸੋਸ਼ਲ ਮੀਡੀਆ ਤੇ ਅੱਜ ਤੁਸੀਂ ਦੇਖਦੇ ਹੋ ਵੀ ਲੋਕੀ ਤਰਾਸ ਤਰਾ ਕਰਦੇ ਪਏ ਆ ਤੇ ਸਰਕਾਰ ਦੇ ਦਿਵਾਲੇ ਹੋਣ ਦੇ ਤੇ ਸਾਡੇ ਸੀਐਮ ਸਾਹਿਬ ਦਾ ਹਾਲ ਤੇ ਉਹ ਦੱਸਣ ਦੀ ਲੋੜ ਨਹੀਂ ਸਾਰੀ ਜੱਗ ਜਾਹਰ ਹੈ ਦੁਨੀਆ ਜਾਣਦੀ ਹੈ ਇਸ ਕਰਕੇ ਅਸੀਂ ਆਪਸ ਹੀ ਮਿਲਜੁਲ ਕੇ ਆਪਣੇ ਦੁੱਖ ਸੁੱਖ ਨੂੰ ਇਦਾਂ ਹੀ ਵਡਾਉਣਾ ਕਿਉਂਕਿ ਦੁੱਖ ਵਡਾਇਆ ਕੱਟਦਾ ਐ ਸੋ ਖੁਸ਼ੀ ਬਣਾਇਆ ਵਾਦੀ ਐ ਇਸ ਕਰਕੇ ਹਮੇਸ਼ਾ ਹੀ ਸੰਤ ਬਾਬਾ ਪ੍ਰੇਮ ਸਿੰਘ ਜੀ ਦਾ ਸਥਾਨ ਤੁਹਾਡੇ ਵਾਸਤੇ 24 ਘੰਟੇ ਖੁੱਲ੍ਹਾ ਹੈ ਬੀਬੀ ਯਾਰਾ ਨੇ ਤਕਰੀਬਨ 35-40 ਸਾਲ ਤੋਂ ਤੁਹਾਡੀ ਸੇਵਾ ਚ ਦਾਸ ਨੋ ਵੀ ਤਕਰੀਬਨ 20 ਸਾਲ ਹੋ ਗਏ ਇਸ ਇਲਾਕੇ ਸੇਵਾ ਕਰਦਿਆਂ ਤੇ ਤੁਸੀਂ ਵੀ ਹਮੇਸ਼ਾ ਬਹੁਤ ਵੱਡਾ ਮਾਣ ਦਿੱਤਾ ਇਸ ਨਗਰ ਨੇ ਇਸ ਹਲਕੇ ਨੇ ਮੈਂ ਇਹੀ ਅਰਦਾਸ ਕਰਦਾ ਹਾਂ ਪ੍ਰਮਾਤਮਾ ਵੀ ਸਭ ਤੋਂ ਪਹਿਲੇ ਇਹ ਸਾਰੇ ਘਰ ਦੁਬਾਰਾ ਵਸਣ ਕਿਉਂਕਿ ਬਹੁਤ ਮਾਲ ਡੰਗਰ ਦਾ ਨੁਕਸਾਨ ਹੋਇਆ ਹੈ ਫਸਲਾਂ ਦਾ ਪੈਰਾਂ ਤੇ ਆਉਂਦੇ ਆਉਂਦੇ ਸਮਾਂ ਲੱਗਣਾ ਪਰ ਆਪਾਂ ਅੱਗੇ ਇੱਕ ਸਕੀਮ ਬਣਾਉਣੀ ਹੈ ਵੀ ਦੁਬਾਰਾ ਜਿਹੜੇ ਹੜ੍ਹ ਆ ਆਪਣੇ ਇਲਾਕੇ 'ਚ ਨੁਕਸਾਨ ਨਾ ਕਰ ਸਕਣ ਉਹਦੀ ਆਪਾਂ ਬੈਠ ਕੇ ਕੋਈ ਸਟ੍ਰੈਟਜੀ ਬਣਾਵਾਂਗੇ ਤੇ ਬਾਕੀ ਜਿੱਥੇ ਕਿਸੇ ਚੀਜ਼ ਦੀ ਲੋੜ ਹੋਈ ਅਸੀਂ 24 ਘੰਟੇ ਹਾਜ਼ਰ ਆਂ ਤੁਸੀਂ ਜੋ ਹੁਕਮ ਲਾਓਗੇ ਅਸੀਂ ਉੱਥੇ ਪਹੁੰਚਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਪਿਛਲੇ ਦਿਨਾਂ ਤੋਂ ਕੁਦਰਤੀ ਆਫਤ ਕੁਦਰਤੀ ਕਹਿਰ ਜਿਹੜਾ ਸਾਡੇ ਤੇ ਵਰਸ ਰਿਹਾ ਉਸ ਦਾ ਮੁਕਾਬਲਾ ਕਰਨ ਲਈ ਮੈਂ ਪਹਿਲਾਂ ਵੀ ਕਹਿ ਚੁੱਕਾ ਪੰਜਾਬੀਅਤ ਪੰਜਾਬੀਆਂ ਦੇ ਖੂਨ 'ਚ ਜਿਹੜਾ ਜਜ਼ਬਾ ਉਹਦਾ ਮੈਂ ਧੰਨਵਾਦ ਕਰਦਾ ਉਹਨੂੰ ਸਲਾਮ ਕਰਦਾ ਕਿ ਕਿਸ ਤਰ੍ਹਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜੇ ਸਾਡੇ ਏ 60 ਦੀ ਮਾਰਚ ਜ਼ਿਮੀਂਦਾਰ ਆਏ ਜਿਹੜੇ ਮੇਰੇ ਭੈਣ ਭਰਾ ਆ ਜਾਂ ਮਾਲ ਡੰਗ ਹਰ ਕੋਈ ਹਰ ਤਰ੍ਹਾਂ ਦੀ ਜਿਸ ਤਰ੍ਹਾਂ ਦੀ ਕੋਈ ਸੇਵਾ ਚਾਹੀਦੀ ਹਰ ਤਰ੍ਹਾਂ ਦੀ ਸੇਵਾ ਸਾਡੇ ਕੋ ਪਹੁੰਚ ਰਹੀ ਏ ਮੈਂ ਧੰਨਵਾਦ ਕਰਦਾ ਡੇਰਾ ਬਾਬਾ ਸੰਤ ਪ੍ਰੇਮ ਸਿੰਘ ਮਰਾਲੇ ਵਾਲੇ ਉਹਨਾਂ ਦੇ ਜਿਹੜੇ ਆਪਣੇ ਯੂਵਰਾਜ ਜੀ ਆਏ ਨੇ ਸੇਵਾ ਲੈ ਕੇ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਜਿਹੜੀ ਸਾਡੇ ਇਸ ਦੁੱਖ ਦੀ ਘੜੀ 'ਚ ਉਹਨਾਂ ਨੇ ਬਾਹ ਫੜੀ ਹੈ ਬਹੁਤ-ਬਹੁਤ ਧੰਨਵਾਦ